YouTube channel Des Duaaba ਤੇ ਆ ਕੇ ਮੇਰੇ ਗੀਤਾਂ ਨੂੰ ਸੁਣਨ ਅਤੇ ਪਸੰਦ ਕਰਨ ਵਾਲੇ ਸਾਰੇ ਭੈਣਾਂ, ਭਰਾਵਾਂ, ਮਾਤਾਵਾਂ ਤੇ ਮੇਰੀਆਂ ਪਿਆਰੀਆਂ ਬੱਚੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਮੈਂ ਕਦੀ ਕਦੀ ਤੁਹਾਨੂੰ ਸੁਣਾਉਂਦੀ ਰਹਿੰਦੀ ਹਾਂ ਪੰਜਾਬੀ ਲੋਕ ਗੀਤ। ਤੁਸੀਂ ਇਹ ਨਾ ਸਮਝਿਓ ਕਿ ਮੇਰੇ ਕੋਲੋਂ ਗੀਤ ਮੁੱਕ ਗਏ ਨੇ। ਪਿੱਛੇ ਕੁਝ ਸਮੱਸਿਆਵਾਂ ਸਿਹਤ ਸੰਬੰਧੀ ਆ ਗਈਆਂ ਸੀ ਕਾਫੀ ਲੰਮੀਆਂ ਤੇ ਮੇਰੇ ਕੋਲੋਂ ਛੇਤੀ ਛੇਤੀ ਫਿਰ ਵੀਡੀਓ ਨਹੀਂ ਬਣਾ ਹੁੰਦੀ, ਇਸ ਕਰਕੇ ਕਦੀ ਕਦੀ ਵਿੱਚ ਵਕਫਾ ਪੈ ਜਾਂਦਾ ਤੇ ਮਾਫ ਕਰਿਓ ਇਸ ਲਈ। ਗੀਤ ਅਜੇ ਨਹੀਂ ਮੁੱਕੇ, ਗੀਤ ਬਹੁਤ ਪਏ ਨੇ। ਤੇ ਅੱਜ ਜਿਹੜਾ ਮੈਂ ਤੁਹਾਨੂੰ ਲੋਕ ਗੀਤ ਸੁਣਾਉਣਾ ਉਹ ਹੈਗੀ ਆ ਇੱਕ ਹੈਗਾ ਸੁਹਾਗ ਗੀਤ। ਸੁਹਾਗ ਗੀਤ ਤੁਹਾਨੂੰ ਪਤਾ ਹੈ ਕਿ ਧੀਆਂ ਦੇ ਵਿਆਹ ਤੋਂ ਪਹਿਲਾਂ ਜਿਹੜੇ ਸ਼ਗਨਾਂ ਦੇ ਗੀਤ ਗਾਉਂਦੇ ਉਹਨਾਂ ਨੂੰ ਸੁਹਾਗ ਗੀਤ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਕੱਲ੍ਹ ਲੇਡੀਜ਼ ਸੰਗੀਤ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਇੱਕ ਛੋਟੀ ਜਿਹੀ ਆਵਾਜ਼ ਵਾਲਾ ਸੁਹਾਗ ਜਿਹਨੂੰ ਕੁੜੀਆਂ ਵੀ ਬਹੁਤ, ਮੇਰੀਆਂ ਧੀਆਂ ਬੜੀ ਆਸਾਨੀ ਨਾਲ ਗਾ ਸਕਣਗੀਆਂ, ਮੈਂ ਉਹ ਤੁਹਾਨੂੰ ਸੁਣਾਉਣ ਲੱਗੀ ਹਾਂ। ਲੰਮੇ ਚੌੜੇ ਵੀ ਸੁਣਾਉਂਗੀ ਪਰ ਉਹਨਾਂ ਨੂੰ ਗਾਉਣ ਲਈ ਜਰਾ ਹਿੰਮਤ ਚਾਹੀਦੀ ਹੈ, ਇਸ ਲਈ ਅੱਜ ਛੋਟਾ ਸੁਣ ਲਓ। ਤੋ ਲਓ, ਸੁਹਾਗ ਪੇਸ਼ ਹੈ। ਬਾਬਾ ਪੋਤੀ ਤੇ ਮੰਗਦੀ ਆ ਦਾਜ ਕੇ ਪਲੰਗ ਰੰਗੀਲ ਹੋਵੇ, ਧਰਮੀ ਪੋਤੀ ਤੇ ਮੰਗਦੀ ਆ ਦਾਜ ਕੇ ਪਲੰਗ ਰੰਗੀਲ ਹੋਵੇ। ਮੇਰੀ ਸੱਸ ਕੌਸ਼ਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੌਸ਼ਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ।
ਮਾਮਾ ਭਣੇਵੀਂ ਤੇ ਮੰਗਦੀ ਆ ਦਾਜ ਕੇ ਪਲੰਗ ਰੰਗੀਲ ਹੋਵੇ। ਮਾਮਾ ਭਣੇਵੀਂ ਤੇ ਮੰਗਦੀ ਆ ਦਾਜ ਕੇ ਪਲੰਗ ਰੰਗੀਲ ਹੋਵੇ। ਮੇਰੀ ਸੱਸ ਕੁਸ਼ਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੁਸ਼ਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲక్ష్ਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲక్ష్ਮਣ ਹੋਵੇ। ਚਾਚਾ ਭਤੀਜੀ ਤੇ ਮੰਗਦੀ ਆ ਦਾਜ ਕੇ ਪਲੰਗ ਰੰਗੀਲ ਹੋਵੇ। ਚਾਚਾ ਭਤੀਜੀ ਤੇ ਮੰਗਦੀ ਆ ਦਾਜ ਕੇ ਪਲੰਗ ਰੰਗੀਲ ਹੋਵੇ। ਮੇਰੀ ਸੱਸ ਕੁਸ਼ਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੁਸ਼ਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲక్ష్ਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲక్ష్ਮਣ ਹੋਵੇ।
ਇਸੇ ਤਰ੍ਹਾਂ ਹੀ ਇਸ ਸੁਹਾਗ ਨੂੰ ਗਾਉਣਾ ਹੈ ਟੱਪਾ ਟੱਪਾ ਕਰਕੇ, ਤੇ ਜਿਹੜੇ ਰਿਸ਼ਤੇਦਾਰ ਤੁਸੀਂ ਚਾਹੋ ਗਿਣ ਸਕਦੇ ਹੋ, ਤਾਇਆ, ਚਾਚਾ, ਮਾਮਾ, ਵੀਰਾ, ਦਾਦਾ, ਪਿਤਾ, ਜਿਸ ਨੂੰ ਵੀ ਤੁਸੀਂ ਚਾਹੋ ਇਸ ਗੀਤ ਵਿੱਚ ਉਹਦਾ ਨਾਂ ਲੈ ਕੇ ਇਸ ਨੂੰ, ਇਸ ਸੁਹਾਗ ਨੂੰ ਹੋਰ ਲੰਬਾ ਕਰ ਸਕਦੇ ਹੋ। ਤੇ ਹੁਣ ਜਦੋਂ ਕਦੀ ਮੈਂ ਥੋੜ੍ਹਾ ਜਿਹਾ ਠੀਕ ਨਹੀਂ ਹੁੰਦੀ ਤਾਂ ਮੈਂ ਫਿਰ ਨਹੀਂ ਗਾਉਂਦੀ, ਕਿਉਂਕਿ ਆਵਾਜ਼ ਸਾਥ ਨਹੀਂ ਦਿੰਦੀ। ਤਾਂ ਇਸ ਕਰਕੇ ਗੁੱਸਾ ਨਾ ਕਰਿਆ ਕਰੋ, ਤੁਸੀਂ ਮੇਰੇ ਗੀਤਾਂ ਨੂੰ ਉਡੀਕਿਆ ਕਰੋ, ਗੀਤ ਤੁਹਾਨੂੰ ਮੈਂ ਸੁਣਾਉਂਦੀ ਰਹੂੰ, ਕਿਉਂਕਿ ਗੀਤ ਇੰਨੇ ਆ ਕਿ ਮੈਨੂੰ ਲੱਗਦਾ ਹੁੰਦਾ ਕਿ ਸਾਰੇ ਮੇਰੇ ਕੋਲ ਗਾਏ ਹੀ ਨਹੀਂ ਜਾਣੇ। ਤੇ ਬਹੁਤ ਸਾਰੀਆਂ ਭੈਣਾਂ ਦੀ ਇੱਦਾਂ ਹੁਕਮ ਆਉਂਦਾ ਹੈ ਕਿ ਤੁਸੀਂ ਢੋਲਕੀ ਦੇ ਗੀਤ ਵੀ ਸੁਣਾਇਆ ਕਰੋ। ਮੇਰੀ ਇੱਕ ਮਜਬੂਰੀ ਆ, ਢੋਲਕੀ ਦਾ ਗੀਤ ਜਿਹੜਾ ਉਹ ਤਿੰਨ ਚਾਰ ਜਣੀਆਂ ਨਾ ਹੋਣ ਤੇ ਢੋਲਕੀ ਦਾ ਗੀਤ ਸੱਜਦਾ ਨਹੀਂ। ਜੇ ਤੁਹਾਨੂੰ ਮੇਰਾ ਕੱਲੀ ਦਾ ਗਾਉਣਾ ਹੀ ਪ੍ਰਵਾਨ ਹੋਵੇ ਤਾਂ ਮੈਂ ਤੁਹਾਨੂੰ ਢੋਲਕੀ ਦੇ ਗੀਤ ਵੀ ਸੁਣਾ ਸਕਦੀ ਹਾਂ, ਔਰ ਥੋੜ੍ਹੇ ਨਹੀਂ, ਉਹ ਵੀ ਬਹੁਤ ਆ ਮੇਰੇ ਕੋਲ। ਤੇ ਕਿਉਂਕਿ ਮੇਰੀ ਕੋਈ ਸਾਥਣ ਨਹੀਂ, ਤਾਂ ਇਸ ਕਰਕੇ ਫਿਰ ਮੈਨੂੰ ਕੱਲੀ ਨੂੰ ਹੀ ਇਹ ਸਾਰਾ ਕੰਮ ਕਰਨਾ ਪੈਂਦਾ। ਤੇ ਹੁਣ ਮੈਂ ਹਾਂ ਵੀ ਇਸ ਸਾਡੇ ਨਵੇਂ ਘਰ ਵਿੱਚ ਆਸਟ੍ਰੇਲੀਆ ਆ ਗਈ ਹਾਂ, ਤੇ ਇੱਥੇ ਤੇ ਬਿਲਕੁਲ ਹੀ ਕੋਈ ਸਾਥਣ ਗਾਉਣ ਵਾਲੀ ਮਿਲਣੀ ਨਹੀਂ ਗੀ, ਤੇ ਤੁਹਾਨੂੰ ਇਸੇ ਤਰ੍ਹਾਂ ਹੀ ਮੈਨੂੰ ਕੱਲੀ ਨੂੰ ਹੀ ਪ੍ਰਵਾਨ ਕਰਨਾ ਪੈਣਾ। ਤੇ ਜੇ ਸੁਹਾਗ ਤੁਹਾਨੂੰ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਸ਼ੇਅਰ ਕਰਨਾ। ਤੇ ਹੁਣ ਗੁਰਮੀਤ ਸੰਧਾ ਨੂੰ ਆਗਿਆ ਦਿਓ, ਰੱਬ ਰਾਖਾ ਜੀ।